ਉਹ ਮੇਰੇ ਸਾਲਿਆ, ਆ ਜਾ ਆ ਜਾ, ਖਿੱਚ ਕੇ ਆ ਜਾ ਕੇਰਾਂ। ਕਿਹੜਾ ਕੇ ਹੋਣਾ ਸੀ ਤਿੰਨ ਚਾਰ ਗਲਾਸ ਚਾਹ ਦੇ ਪੀ ਕੇ। ਅੱਜ ਆਪਾਂ ਕੰਮ ਨੂੰ ਇੱਕ ਪਾਸੇ ਲਾਈ ਦੇਣਾ। ਮੇਰੇ ਸਾਲੇ, ਉਹ ਸਰਦਾਰ ਜੀ ਹੁਣੀ ਕਹਿੰਦੇ ਸੀ ਵੀ ਕੰਮ ਇੱਕ ਪਾਸੇ ਲਾ ਦੋ, ਫਿਰ ਤੁਹਾਨੂੰ ਦੋ ਦੋ ਤਿੰਨ ਤਿੰਨ ਦਿਹਾੜੀਆਂ ਇਕੱਠੀਆਂ ਦੇ ਦੂੰ, ਭਾਵੇਂ ਦੋ ਦਿਨ ਆਇਓ ਹੀ ਨਾ। ਆ ਜਾ ਮੇਰਾ ਵੀਰ। ਓ ਜੀਜੂ, ਅੱਜ ਨਹੀਂ ਆਉਂਦਾ ਤੁਹਾਡੇ ਪੰਪ 'ਚ ਯਾਰ, ਅੱਗੇ ਬਹੁਤ ਆ ਗਿਆ। ਆ ਆ ਕਰ ਲਾ, ਜਿਓ ਕਰ ਲਾ, ਤੁਸੀਂ ਤਾਂ ਦੇ ਦੇ ਪੰਪ ਮੈਨੂੰ, ਕਰਾ ਦਿੰਦੇ ਹੋ ਮੇਰਾ ਝੁੱਗਾ ਚੌੜ। ਮੇਰੇ ਜਦੋਂ ਦੁਖਦੀ ਆ ਨਾ ਮੇਰੀ, ਮੈਨੂੰ ਪਤਾ ਬੱਖੀ ਰਾਤ ਨੂੰ ਪਤਾ ਮੈਨੂੰ ਚੱਲਦਾ ਵਾ, ਹੋਰ ਤਾਂ ਕੋਈ ਕੀ ਜਾਣੇ ਵੀ ਕੀ ਬੀਤਦੀ ਆ ਯਾਰਾਂ ਤੇ। ਜਦੋਂ ਪੀੜ ਹੁੰਦੀ ਆ ਉਦੋਂ ਪਤਾ ਚੱਲਦਾ ਵਾ। ਜੀਜੂ, ਅੱਜ ਨਹੀਂ ਮੈਂ ਤੁਹਾਡੇ ਪੰਪਾਂ ਤੇ ਆਉਂਦਾ, ਮੇਤੋਂ ਨਹੀਂ ਹੋਣਾ ਕੰਮ ਕੁੰਮ ਜਿਹਾ, ਚਾਹੇ ਪੰਜ ਦੇ ਦੋ ਮੈਨੂੰ ਤਾਂ ਦਿਹਾੜੀਆਂ। ਓ ਮੇਰੇ ਸਾਲਿਆ, ਅੱਜ ਕਿਉਂ ਨਹੀਂ ਫੂਕ ਛਕ ਰਿਹਾ ਯਾਰ? ਚੱਲ ਸ਼ਾਮ ਨੂੰ ਵਧੀਆ ਪੱਕਾ ਡਨ, ਡੀਲ ਡਨ। ਹੋਰ ਦੱਸ, ਹੋਰ ਦੱਸ ਕੀ ਭਾਲਦਾ ਤੂੰ? ਨਾਲ ਤੈਨੂੰ ਕੁਛ ਹੋਰ ਖਾਣਾ ਹੋਰ?